ਉੱਤੋਂ ਬੱਸ ਦਾ ਕੁਝ ਹੈ ਨਹੀਂ ਆ।
ਮੈਂ ਤਾਂ
ਆ ਭਾਈ, ਇਹ ਬੰਦ ਹੀ ਹੋਣੀ ਆ। ਪਲੀਜ਼ ਤੁਸੀਂ ਸਾਡੇ ਹੱਥ ਜੜਾ ਲਓ, ਜੋ ਗਲਤ ਆ ਉਹਨੂੰ ਗਲਤ ਆ, ਜੋ ਸਹੀ ਆ ਉਹ ਸਹੀ ਆ। ਇਹ ਬੱਸ ਦਾ ਕਿਉਂ ਨਹੀਂ ਆਪਾਂ ਬੰਦ ਕਰਤੀ? ਜਿਹਦੇ ਵਿੱਚ ਡਾਕੂਮੈਂਟ ਹੈਗਾ, ਆਪਾਂ ਉਹਨੂੰ ਛੱਡਤਾ। ਉਹ ਬੰਦਾ ਇੱਥੇ ਆ, ਤੁਸੀਂ ਵੀ ਤੇ ਹੁਣ ਆਏ ਹੋ।
ਮੈਂ ਸਰ ਗੱਗੋਮਾਹਲ ਤੋਂ ਆਇਆ, ਪਾਣੀ ਆਇਆ ਉਧਰ ਪੁਰਾਣਾ ਥੋੜਾ ਲਾ
ਸਰ, ਮੈਂ ਮੈਂ ਤੁਹਾਡੀ ਹਰ ਗੱਲ ਨਾਲ ਐਗਰੀ ਆ ਬਾਬਾ ਜੀ, ਤੁਸੀਂ ਜੋ ਕਹਿੰਦੇ ਹੋ ਆਪਾਂ ਹੱਥ ਜੋੜਦੇ ਪਿਆ ਤੁਹਾਨੂੰ।
ਗੱਗੋਮਾਹਲ ਵੀ ਵੇਖੋ ਕਿੱਥੇ ਜੋ। ਬਾਬਾ ਜੀ,
ਕਹਿੰਦੇ ਨੇ ਕਿ ਉਹ ਬੱਸ ਦਾ ਮਾਲਕ ਮੈਂ ਆਵਾਂ ਜੀ। ਬੱਸ ਨੂੰ ਆਪਾਂ ਰੋਕਿਆ।
ਇਹ ਕਿਹੜੇ ਸਕੂਲ ਦੀ ਜੀ?
ਲਿਟਲ ਫਲਾਵਰ ਸਕੂਲ ਦੀ ਸਰ ਬੱਸ ਆ।
ਫਤਿਹਗੜ੍ਹ ਚੂੜੀਆਂ?
ਫਤਿਹਗੜ ਚੂੜੀਆਂ।
ਹਾਂਜੀ।
ਉਹਦੇ ਵਿੱਚ ਸਪੀਡ ਗਵਰਨਰ ਲੱਗਾ ਹੁੰਦਾ ਸਰ।
ਹਾਂਜੀ।
ਬੱਸ ਸਾਡੇ ਲਾਗੋਂ ਸੱਤਰ ਦੀ ਸਪੀਡ ਤੇ ਕੱਢ ਕੇ ਗਿਆ ਬੰਦਾ। ਤੁਸੀਂ ਸੋਚੋ ਕਿ ਜਿਹਦੇ ਵਿੱਚ ਬੱਚੇ ਬੈਠੇ ਦੇ ਆ, ਕਿ ਸਪੀਡ ਗਵਰਨਰ ਆਪਾਂ ਕਿਉਂ ਕਹਿੰਦੇ ਆ ਸਰ?
ਹੂੰ
ਸਿਰਫ ਇਸ ਗੱਲ ਕਰਕੇ ਕਹਿੰਦੇ ਆ ਕਿ ਸਪੀਡ ਲਿਮਟ ਹੋਏ,
ਹੂੰ ਹੂੰ
ਸਪੀਡ ਲਿਮਟ ਹੋਣੀ ਚਾਹੀਦੀ ਆ। ਜਦੋਂ ਸਪੀਡ ਲਿਮਟ ਯਾਨੀ ਆਪਾਂ ਜਾ ਕੇ ਇੱਕ ਕਿਲੋਮੀਟਰ ਪਿੱਛੇ ਜਾ ਕੇ ਉਹਨੂੰ ਰੋਕਿਆ, ਰੋਕ ਕੇ ਇੰਨੀ ਗੱਲ ਕਹੀ, ਜੇ ਤੂੰ ਕਿਸੇ ਚ ਵੱਜੇ ਤੇ ਫੇਰ।
ਹੂੰ
ਨਾ ਨਾ।
ਤੇ ਇਹ ਭਾਜੀ ਨਾਲ ਆਏ ਨੇ ਜੀ, ਕਹਿੰਦੇ ਕਿ ਉਹ ਬੱਸ ਨੂੰ ਤੁਸੀਂ ਬਾਉਂਡ ਨਾ ਕਰੋ। ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ ਜੀ? ਇਹਨੂੰ ਬੰਦ ਕਰ ਲਓ ਸਰ, ਦੱਸੋ ਜੀ।
ਇਹ ਕਿੱਥੋਂ ਆਏ ਤੁਸੀਂ?
ਹਾਂਜੀ, ਮੈਂ ਫਤਿਹਗੜ੍ਹ ਚੂੜੀਆਂ।
ਕਿੱਥੋਂ ਆਏ ਤੁਸੀਂ? ਆਪਣੀ ਡੈਜੀਨੇਸ਼ਨ ਹੈ।
ਹਾਂਜੀ,
ਹੁੰਦਾ ਨਾ ਵੀ ਆਪਾਂ ਮੈਂ ਕੋਈ ਅਹੁਦੇਦਾਰ ਹੈ ਕਿਸੇ ਪਾਰਟੀ ਨਾਲ ਸੰਬੰਧਿਤ ਆ ਜਾਂ ਹਾਂ
ਤੇ ਤੁਹਾਡੀ ਗੱਡੀ ਆ ਕਿ ਤੁਸੀਂ ਕਿੱਦਾਂ ਦਾ ਗਿਆ ਜੇ?
ਮੈਨੂੰ ਉਹਨੇ ਘਲਾਇਆ, ਫੋਨ ਕੀਤਾ ਸੀ ਤੇ ਮੈਂ ਚਲੋ ਮੈਂ ਫੋਨ ਕੀਤਾ ਸੀ, ਮੈਂ ਚਲੋ ਮੈਂ ਆਉਣਾ।
ਹਾਂ- ਹਾਂਜੀ। ਤੁਹਾਨੂੰ ਇਹ ਡਰਾਈਵਰ ਮਾਲਕ ਨੇ ਕਿ ਡਰਾ- ਹਾਂਜੀ, ਉਹਨੇ ਆਪਣੀ ਗਲਤੀ ਨਹੀਂ ਦੱਸੀ?
ਹਾਂਜੀ ਹਾਂਜੀ ਹਾਂਜੀ, ਉਹ ਆਪ ਨਹੀਂ। ਹਾਂਜੀ, ਨਹੀਂ, ਉਹ ਥੋੜਾ ਨਾ ਉਹਨਾਂ ਦਾ ਪੇਸ਼ੈਂਟ ਉੱਧਰ ਗਏ ਆ।
ਸਰ, ਮੈਂ ਐਗਰੀ ਹਾਂ, ਪਲੀਜ਼ ਮੇਰੀ ਗੱਲ ਮੰਨੋ। ਕਿੰਨੇ ਬੱਚੇ ਤੁਹਾਡੇ ਸਰ?
ਮੇਰੇ ਆਪਣੇ ਆਪਣੇ ਮੇਰੇ ਦੋ।
ਹਾਂ। ਹਾਂ, ਹਰ ਇੱਕ ਦਾ ਇੱਕ ਦਾ ਦੋ ਬੱਚਾ ਨਾ ਸਰ।
ਹਾਂਜੀ
ਤੁਸੀਂ ਇਹ ਗੱਲ ਸੋਚੋ, ਤੁਹਾਡਾ ਬੇਟਾ ਇਸ ਵਿੱਚ ਜਾਂਦਾ ਹੋਏ, ਇੰਨੀ ਸਪੀਡ ਬੱਸ, ਰੱਬ ਨਾ ਕਰੇ ਉਹ ਕਿਸੇ ਚ ਮਾਰਦੇ, ਕੋਈ ਆ ਕੇ ਵੱਜੇ ਫੇਰ।
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ, ਉਹ ਗੱਲ ਹੈਗੀ ਹੈ।
ਸਰ, ਰੂਲ ਆਫ ਰੈਗੂਲੇਸ਼ਨ ਦੇ ਮੁਤਾਬਕ ਚੱਲਣ ਦਿਓ। ਤੁਸੀਂ ਸਾਡੇ ਅੱਗੇ ਹੱਥ ਨਾ ਜੋੜੋ, ਸਾਡੇ ਹੱਥ ਆਪਣੇ ਅੱਗੇ ਜੜਾਓ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ ਯਾਰ, ਪਲੀਜ਼ ਪਲੀਜ਼।
ਹਾਂਜੀ, ਨਹੀਂ, ਕੋਆਪਰੇਟ ਪੂਰਾ, ਹਾਂਜੀ, ਠੀਕ ਹੈ ਜੀ।
ਜੀ ਭਾਜੀ, ਇਹ ਇਹ ਆਪ ਵੀ ਤੁਸੀਂ ਬੱਸ ਚੈੱਕ ਕਰ ਰਹੇ ਸੀਗੇ ਇਹ?
ਬੱਸ ਦੇ ਵਿੱਚ ਇਸ ਤਰ੍ਹਾਂ ਹੀ ਪ- ਫੱਟੇ ਲਾਏ ਨੇ ਜੀ, ਨਾ ਉੱਤੇ ਕੋਈ ਗੱਦੀ ਹੈ, ਨਾ ਕੋਈ ਸੀਟ ਆ, ਨਾ ਬੱਚੇ ਤੇ ਸੋਹਲ ਬੱਚੇ ਹੁੰਦੇ ਨੇ। ਤਾਂ ਧੱਕਾ ਇਹਨਾਂ ਨੇ ਬੱਚਿਆਂ ਨਾਲ ਕਰਨੇ ਨੇ ਬੱਸਾਂ ਵਾਲੇ ਜੀ, ਇਹ ਨਹੀਂ ਬਰਦਾਸ਼ਤ ਕੀਤਾ ਜਾਊਗਾ। ਸਰਕਾਰ ਵੱਲੋਂ ਇਹ ਹੁਕਮ ਵੀ ਬਿਲਕੁਲ ਪਹਿਲ ਦੇ ਧਿਆਨ ਤੇ ਇਹਨਾਂ ਦਾ। ਪਹਿਲੋਂ ਹੁੰਦਾ ਸੀ, ਅੱਜ ਤੋਂ ਕੁਝ ਸਮਾਂ ਪੰਜ ਸੱਤ ਦਸ ਸਾਲ ਪਹਿਲੋਂ ਹੁੰਦਾ ਸੀ ਵੀ ਕੋਈ ਐਕਸੀਡੈਂਟ ਹੋ ਗਿਆ ਤੇ ਉਦੋਂ ਅਗਲੇ ਦਿਨ ਪੁਲਿਸ ਹਰਕਤ ਚ ਆਉਂਦੀ ਸੀ, ਤੇ ਸਾਨੂੰ ਹਦਾਇਤਾਂ ਨੇ ਵੀ ਇਹ ਕੋਈ ਹਾਦਸਾ ਹੋਏ ਨਾ, ਪਹਿਲਾਂ ਇਹਨਾਂ ਦਾ ਜਿਹੜੀਆਂ ਬੱਸਾਂ ਨੂੰ ਚੈੱਕ ਕੀਤਾ ਜਾਏ ਤੇ ਚੈੱਕ ਕਰਕੇ ਕਾਰਵਾਈ ਹੋ ਰਹੀ ਹੈ ਜੀ।
ਇਹ sir, Captain School of Excellence Fatehgarh Churian ਦੇ ਜਿਹੜੇ ਅਹ, ਬੈਠੇ ਆ ਉੱਥੇ ਅਹ, ਮੁੱਖ ਓਨਰ, ਉਹ ਕਹਿ ਰਹੇ ਜੀ ਸਾਡੀਆਂ ਤੇ ਸਾਡਾ ਲੈਣਾ ਦੇਣਾ ਨਹੀਂ ਹੈ ਪ੍ਰਾਈਵੇਟ ਬੱਸਾਂ ਦੀ, ਉਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ।
ਵੇਖੋ ਜੀ, ਵੇਖੋ, ਰਿਸਪੌਂਸਿਬਿਲਟੀ ਇਹ ਸਾਰੀ ਸਕੂਲ ਦੀ ਆ।
ਹਮ।
ਅੱਜ ਕਿਸੇ ਬੱਚੇ ਨੂੰ ਕੋਈ ਸੱਟ ਲੱਗਦੀ, ਕੋਈ ਗੱਲਬਾਤ ਹੁੰਦੀ ਏ, ਇਹ ਮਤ ਸੋਚਣ ਵੀ ਇਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ, ਸਾਰੀ ਇਹਨਾਂ ਦੀ ਆ। ਬੱਚੇ ਘਰ ਤੋਂ ਲਿਆਉਣ ਤੱਕ ਤੇ ਘਰ ਤੱਕ ਛੱਡਣ ਤੱਕ ਇਹ ਬੱਸਾਂ ਇਹਨਾਂ ਨੇ ਹਾਇਰ ਕੀਤੀਆਂ ਨੇ, ਇਹਨਾਂ ਦੇ ਇਹਨਾਂ ਦੇ ਸਕੂਲ ਨਾਲੇ ਕੰਮ ਕਰਦੀਆਂ ਨੇ ਔਰ ਇਹਨਾਂ ਦੀ ਜ਼ਿੰਮੇਵਾਰੀ ਹੈ ਇਹ। ਤੇ ਇਹਨਾਂ ਦੀ ਗਲਤ ਗੱਲ ਆ ਵੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ, ਤੇ ਫਿਰ ਸਕੂਲ ਬੰਦ ਕਰ ਦਿੰਦੇ ਨੇ, ਜ਼ਿੰਮੇਵਾਰੀ ਕੋਈ ਨਹੀਂ ਤੇ।
ਨਹੀਂ, ਜੇ ਮੈਂ- ਅਹ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਇਹ ਸਕੂਲ ਇਨਵੋਲਵ ਹੋਏਗਾ ਜੀ?
ਬਿਲਕੁਲ ਸਕੂਲ ਇਨਵੋਲਵ ਹੋਏਗਾ।
ਅਹ ਗੱਲਬਾਤ ਹੋਈ ਹੈ ਅਹ ਸਕੂਲ ਦੇ ਮੇਨ ਜਿਹੜੇ ਪ੍ਰਿੰਸੀਪਲ, ਉਹਨਾਂ ਦੇ ਬੇਟੇ ਨਾਲ। ਅਹ ਉਹਨਾਂ ਦਾ ਕਹਿਣਾ ਕਿ ਅਹ ਜੇ ਜਿਹੜੀਆਂ ਬੱਸਾਂ ਤੁਹਾਡੇ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ captain school of excellence ਫਤਿਹਗੜ ਚੂੜੀਆਂ ਦੀਆਂ, ਸਾਡੇ ਨਾਲ ਉਹਨਾਂ ਦਾ ਕੋਈ ਤਾਲੁਕਾਤ ਨਹੀਂ, ਉਹ ਪ੍ਰਾਈਵੇਟ ਬੱਸਾਂ, ਸਾਡੀ ਇਨਵੋਲਵਮੈਂਟ ਹੈ ਨਹੀਂ।
ਸਰ, ਪਹਿਲੀ ਗੱਲ ਤੇ ਭਾਜੀ ਨੇ ਕਹੀ ਆ, ਸਰ ਨੇ ਕਹੀ ਆ ਕਿ ਮੈਨੂੰ ਜ਼ਿਆਦਾ ਨੌਲੇਜ ਆ, ਭਾਜੀ ਨੂੰ ਖੁਦ ਬੜੀ ਨੌਲੇਜ ਆ ਜੀ। ਆ ਸਰ, ਇਸ ਤਰ੍ਹਾਂ ਵਾ ਕਿ ਜਿਹੜੀ ਸੇਫ ਸਕੂਲ ਵਨ ਪਾਲਿਸੀ ਆ, ਉਹਦੇ ਵਿੱਚ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਲਿਖਿਆ ਗਿਆ ਰਿਸਪੌਂਸੀਬਲ ਫਾਰ ਸਕੂਲ। ਸਰ, ਬੱਸ ਨਾਲ ਕੋਈ ਵੀ ਹਾਦਸਾ ਹੁੰਦਾ, ਸਕੂਲ ਹੀ ਰਿਸਪੌਂਸੀਬਲ ਆ। ਦੇਖੋ ਸਰ, ਦੋ ਤਰ੍ਹਾਂ ਦੀ ਬੱਸਾਂ ਨੇ। ਆਪਾਂ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਇੱਕ ਗੂਗਲ ਸ਼ੀਟ ਪੂਰੇ ਜ਼ਿਲ੍ਹੇ 'ਚ ਥਰੂ ਦੀ ਕੀ ਕਹਿੰਦੇ ਨੂੰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਥਰੂ ਆਪਾਂ ਕੀਤੀ ਆ, ਸੈਂਡ ਕਰਵਾਈ ਆ। ਸਰ, ਉਹਦੇ ਵਿੱਚ ਆਪਾਂ ਇਹਨਾਂ ਕੋਲ ਇਹੀ ਮੰਗਿਆ ਕਿ ਸਕੂਲ ਦੀਆਂ ਬੱਸਾਂ ਕਿੰਨੀਆਂ ਨੇ, ਸੈਕੰਡਲੀ ਕਿੰਨੀਆਂ ਬੱਸਾਂ ਸਕੂਲ ਦੀਆਂ ਆਪਣੀਆਂ ਨੇ, ਕਿੰਨੀਆਂ ਇਹਨਾਂ ਨੇ ਬਾਹਰੋਂ ਹਾਇਰਡ ਕੀਤੀਆਂ ਨੇ। ਉਹਦੇ ਵਿੱਚ ਪੂਰੀ ਡਿਟੇਲ ਮੰਗੀ ਹੈ ਸਰ, ਹਰ ਇੱਕ ਸਕੂਲ ਕੋ, ਜ਼ਿਲ੍ਹੇ ਦੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸਕੂਲ ਨੇ ਸਰ। ਦੂਸਰੀ ਗੱਲ, ਜਿਹੜੀ ਸੇਫ ਸਕੂਲ ਵਨ ਪਾਲਿਸੀ ਆ ਸਰ, ਉਹਦੇ ਵਿੱਚ ਵੱਡੇ ਲਫ਼ਜ਼ਾਂ ਵਿੱਚ ਆਹੀ ਗੱਲ ਲਿਖੀ ਗਈ ਆ ਕਿ ਸਰ, ਜਿਹੜੇ ਆ ਸਕੂਲ ਨੇ, ਇਹਦੀ ਰਿਸਪੌਂਸਿਬਿਲਟੀ ਬੱਸਾਂ ਦੀ ਉਹ ਸਕੂਲ ਦੀ ਆ, ਸਕੂਲ ਦੀ ਮੈਨੇਜਮੈਂਟ ਦੀ ਆ। ਸਰ, ਸੇਫ ਸਕੂਲ ਵਨ ਪਾਲਿਸੀ ਕਹਿੰਦੀ ਹੈ ਕਿ ਜਿਹੜੇ ਜੇਕਰ ਮੰਨ ਲਓ ਕੋਈ ਬੱਸ ਬਾਹਰੋਂ ਵੀ ਲੱਗੀ ਹੈ, ਜੇਕਰ ਉਹ ਸਕੂਲ ਦੇ ਬਾਹਰ ਆ ਕੇ ਬੱਚੇ ਲਾਂਦੀ ਆ ਤੇ ਉਨੀ ਦੇਰ ਤੱਕ ਉਹ ਬੱਚੇ ਨਹੀਂ ਲਾ ਸਕਦੇ ਜਿੰਨੀ ਦੇਰ ਤੱਕ ਉਹ ਕੰਡੀਸ਼ਨਸ ਪੂਰੀ ਨਹੀਂ ਕਰਦੇ। ਇਸ ਕਰਕੇ ਸਰ, ਇਹ ਬੜੀ ਅਹ, ਕਹਿ ਦਿੰਦੇ ਕਿ ਆਪਾਂ ਐਫੀਡੇਵਿਟ ਲਈਦੇ ਆ। ਸਰ, ਜੇ ਉਹ ਇਹਨਾਂ ਨੇ ਐਗਰੀਮੈਂਟ ਕੀਤਾ ਵਾ, ਉਸ ਐਗਰੀਮੈਂਟ ਵਿੱਚ ਪਹਿਲੀ ਇਹਨਾਂ ਦੀ ਸ਼ਰਤਾਂ ਲਿਖ ਕੇ ਫੇਰ ਐਗਰੀਮੈਂਟ ਹੁੰਦਾ ਕਿ ਤੁਸੀਂ ਇਹ ਸ਼ਰਤਾਂ ਪੂਰੀਆਂ ਕਰੋਗੇ। ਸਰ, ਇਦਾਂ ਦੀ ਕੋਈ ਗੱਲ ਨਹੀਂ ਆ ਕਿ ਸ- ਬੱਸਾਂ ਸਾਡੀਆਂ ਨਹੀਂ, ਆਪਾਂ ਹਾਇਰ ਕੀਤੀ ਦੀਆਂ। ਇਹ ਬਿਲਕੁਲ ਰੋਂਗ ਆ ਜੀ। ਜਿਹੜੀ ਰਿਸਪੌਂਸੀਬਲ ਸਕੂਲ ਹੀ ਆ ਸਰ।
ਬੱਚਿਆਂ ਲਈ ਨਹੀਂ ਵਰਤ ਸਕਦੇ, ਕਿਉਂਕਿ ਇੱਕ ਇੱਕ ਟਾਰਗੇਟ ਦਿੱਤਾ, ਇੱਕ ਨਿਸ਼ਾਨਾ ਦਿੱਤਾ, ਉਹ ਹਰ ਇੱਕ ਬੰਦੇ ਨੂੰ ਪਤਾ ਲੱਗਦਾ ਵੀ ਇਹ ਬੱਚੇ ਇੱਥੇ ਆਉਂਦੇ ਜਾਂਦੇ ਨੇ ਤੇ ਹਰ ਇੱਕ ਬੰਦਾ ਤੁਹਾਡੀ ਗੱਡੀ ਦਾ ਬਚਾਅ ਕਰਨਾ ਚਾਹੁੰਦਾ।
ਹਾਂਜੀ।
ਪਰ ਜੇ ਤੁਸੀਂ ਇਹ ਗੱਲਾਂ ਪੂਰੀਆਂ ਨਹੀਂ ਕਰਦੇ, ਹੁਣ ਕਾਗਜ਼ ਪੱਤਰ ਤੁਹਾਡੇ ਕੋਲ ਕੋਈ ਨਹੀਂ, ਇੰਸ਼ੋਰੈਂਸ ਇਹਦੀ ਹੈ ਨਹੀਂ ਗੀ, ਪਾਸਿੰਗ ਇਹਦੀ ਨਹੀਂ ਗੀ, ਹੁਣ ਇਹਨੂੰ ਫਿਰ ਬੰਦ ਕਰਕੇ ਥਾਣੇ ਲਾਉਨੇ ਆ, ਜੋ ਸਰਕਾਰ ਹੁਕਮ ਪਾਏਗੀ ਅਦਾਲਤ ਵੱਲੋਂ, ਠੀਕ ਆ।
ਨਹੀਂ ਸਰ, ਇਹ ਬੱਚਿਆਂ ਵਾਲਾ ਕੰਮ ਨਹੀਂ ਜੇ ਕਰਦੇ।
ਭਾਈ, ਬੱਚਿਆਂ ਵਾਲਾ ਕੰਮ ਨਾ ਤੁਸੀਂ ਆਪ ਬੱਚਿਆਂ ਵਾਲਾ ਕਰਨ ਦੇ, ਬੱਚਿਆਂ ਨੂੰ ਸੇਫ ਰਹਿਣ ਦਿਓ, ਲੋਕਾਂ ਦੇ ਨੂੰ ਨਾ ਇਤਨਾ ਕਰੋ।
ਉਹ ਵੀਰ ਜੀ, ਉਹਨਾਂ ਨੂੰ ਪਤਾ ਇਹ ਕੰਟੀਨ ਦਾ ਸਮਾਨ ਲਿਆਉਣਾ ਆ।
ਦੱਸੋ ਵੀਰ ਜੀ।
ਆਹ ਗੱਡੀ ਸਾਡੇ ਕੋਲ ਤੇ ਆ ਆ।